ਸਤਿ ਸ੍ਰੀ ਅਕਾਲ। ਅੱਜ ਆਪਾਂ ਭਾਰਤ ਦੇ ਸੰਵਿਧਾਨ ਨਿਰਮਾਣ ਦੇ ਇੱਕ ਬਹੁਤ ਮਤਲਬ ਅਹਿਮ ਪਹਿਲੂ ਤੇ ਗੱਲ ਕਰਾਂਗੇ।
ਹਾਂਜੀ।
ਸੰਵਿਧਾਨ ਸਭਾ ਦੀਆਂ ਕਮੇਟੀਆਂ। ਸਾਡੇ ਕੋਲ ਕੁਝ ਨੋਟਸ ਨੇ, Positive Study Punjab ਬਾਈ ਗਗਨ ਮਹਿਰਾ ਦੇ ਸਿਲੇਬਸ ਦਾ ਹਿੱਸਾ ਲੱਗਦੇ ਨੇ।
ਅੱਛਾ।
ਤੇ ਇਹਨਾਂ ਚੋਂ ਆਪਾਂ ਕੋਸ਼ਿਸ਼ ਕਰਾਂਗੇ ਮੁੱਖ ਗੱਲਾਂ ਕੱਢਣ ਦੀ ਕਿ ਕਿਵੇਂ ਇੰਨਾ ਵੱਡਾ ਕੰਮ, ਯਾਨੀ ਭਾਰਤ ਦਾ ਸੰਵਿਧਾਨ ਬਣਾਉਣਾ, ਇੱਕ ਢਾਂਚੇ 'ਚ ਪਾਇਆ ਗਿਆ।
ਹਾਂਜੀ, ਬਿਲਕੁਲ।
ਮਿਸ਼ਨ ਸਾਫ਼ ਹੈ, ਸਮਝਣਾ ਕਿ ਕਮੇਟੀਆਂ ਦਾ ਇਹ ਸਾਰਾ ਸਿਸਟਮ ਕਿਵੇਂ ਬਣਿਆ ਤੇ ਕਿਵੇਂ ਇਹਨਾਂ ਨੇ ਮਿਲ ਕੇ ਆਧੁਨਿਕ ਭਾਰਤ ਦੀ ਨੀਂਹ ਰੱਖੀ। ਚਲੋ ਫਿਰ ਸ਼ੁਰੂ ਕਰਦੇ ਹਾਂ ਇਸ ਪੜਚੋਲ ਨੂੰ।
ਬਿਲਕੁਲ। ਔਰ ਦੇਖੋ, ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸੰਵਿਧਾਨ ਸਭਾ, ਜਿਸ ਵਿੱਚ ਇੰਨੇ ਵੱਖ-ਵੱਖ ਲੋਕ ਸੀ, ਵੱਖ ਵਿਚਾਰਧਾਰਾਵਾਂ ਦੇ, ਉਹਨਾਂ ਲਈ ਇੱਕ ਸਾਂਝਾ ਦਸਤਾਵੇਜ਼ ਬਣਾਉਣਾ ਕਿੰਨਾ ਮਤਲਬ ਕਿੰਨਾ ਔਖਾ ਕੰਮ ਸੀ।
ਹਾਂ, ਖਾਸ ਕਰਕੇ ਜਦੋਂ ਦੇਸ਼ ਨਵਾਂ-ਨਵਾਂ ਆਜ਼ਾਦ ਹੋਇਆ ਸੀ, ਵੰਡ ਹੋਈ ਸੀ।
ਹਾਂਜੀ, ਵੰਡ ਦੀ ਤਰਾਸਦੀ ਸੀ ਤੇ ਅਣਗਿਣਤ ਭਾਸ਼ਾਵਾਂ, ਧਰਮ, ਸੱਭਿਆਚਾਰ, ਇੰਨੇ ਵੱਡੇ ਦੇਸ਼ ਲਈ ਨਿਯਮ ਬਣਾਉਣਾ ਸੌਖਾ ਨਹੀਂ ਸੀ।
ਸਹੀ ਗੱਲ ਹੈ।
ਇਸੇ ਲਈ ਫਿਰ ਸੰਵਿਧਾਨ ਸਭਾ ਨੇ ਫੈਸਲਾ ਕੀਤਾ ਕਿ ਕੰਮ ਨੂੰ ਵੰਡਿਆ ਜਾਵੇ, ਵੱਖ-ਵੱਖ ਮੁੱਦਿਆਂ ਲਈ ਖਾਸ ਕਮੇਟੀਆਂ ਬਣਾਈਆਂ।
ਅੱਛਾ, ਮਤਲਬ ਕੰਮ ਵੰਡ ਕੇ ਕਰਨ ਦੀ ਨੀਤੀ।
ਹਾਂਜੀ, ਐਵੇਂ ਕਹਿ ਲਓ, ਡਿਵਾਈਡ ਐਂਡ ਕੌਂਕਰ ਵਰਗਾ। ਪਰ ਇੱਥੇ ਮਕਸਦ ਸੀ ਇਸ ਵੱਡੇ ਕੰਮ ਨੂੰ ਸਿਰੇ ਚਾੜਨਾ।
ਇਹ ਕੰਮ ਦੀ ਵੰਡ ਵਾਲੀ ਗੱਲ ਦਿਲਚਸਪ ਹੈ। ਤਾਂ ਫਿਰ ਕਿਹੜੀਆਂ ਮੁੱਖ ਕਮੇਟੀਆਂ ਸਨ, ਮਤਲਬ ਜਿਨ੍ਹਾਂ ਤੇ ਵੱਡੀ ਜ਼ਿੰਮੇਵਾਰੀ ਸੀ?
ਹਾਂਜੀ।
ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਦੱਸਦੀ ਹੈ ਕਿ ਕੁਝ ਬਹੁਤ ਮਹੱਤਵਪੂਰਨ ਕਮੇਟੀਆਂ ਦੇ ਮੁਖੀ ਉਸ ਵੇਲੇ ਦੇ ਵੱਡੇ ਲੀਡਰ ਸਨ, ਜਿਵੇਂ ਜਵਾਹਰ ਲਾਲ ਨਹਿਰੂ ਜੀ।
ਹਾਂਜੀ।
ਉਹਨਾਂ ਕੋਲ ਯੂਨੀਅਨ ਪਾਵਰਸ ਕਮੇਟੀ ਤੇ ਯੂਨੀਅਨ ਕਨਸਟੀਟਿਊਸ਼ਨ ਕਮੇਟੀ ਦੀ ਜ਼ਿੰਮੇਵਾਰੀ ਸੀ।
ਹਾਂ, ਇਹ ਵੰਡ ਬੜੀ ਸੋਚੀ ਸਮਝੀ ਲੱਗਦੀ ਹੈ। ਦੇਖੋ, ਨਹਿਰੂ ਜੀ, ਜੋ ਬਾਅਦ 'ਚ ਪਹਿਲੇ ਪ੍ਰਧਾਨ ਮੰਤਰੀ ਬਣੇ, ਉਹਨਾਂ ਨੂੰ ਕੇਂਦਰ ਸਰਕਾਰ ਦੀ ਸ਼ਕਤੀ ਤੇ ਢਾਂਚੇ ਵਾਲੀਆਂ ਕਮੇਟੀਆਂ ਦੇਣਾ, ਇਹ ਤਾਂ ਸਮਝ ਆਉਂਦਾ ਹੈ।
ਹਾਂ, ਤਰਕ ਤਾਂ ਬਣਦਾ ਹੈ।
ਤੇ ਦੂਜੇ ਪਾਸੇ ਸਰਦਾਰ ਪਟੇਲ, ਜਿਨ੍ਹਾਂ ਦਾ ਰਿਆਸਤਾਂ ਨੂੰ ਭਾਰਤ 'ਚ ਮਿਲਾਉਣ 'ਚ ਬਹੁਤ ਵੱਡਾ ਰੋਲ ਸੀ।
ਬਿਲਕੁਲ।
ਉਹਨਾਂ ਨੂੰ ਸੂਬਾਈ ਸੰਵਿਧਾਨ ਕਮੇਟੀ, ਯਾਨੀ ਪ੍ਰੋਵਿੰਸ਼ੀਅਲ ਕਨਸਟੀਟਿਊਸ਼ਨ ਕਮੇਟੀ ਦਾ ਮੁਖੀ ਬਣਾਇਆ ਗਿਆ।
ਅੱਛਾ।
ਤੇ ਇਸ ਤੋਂ ਇਲਾਵਾ ਇੱਕ ਬਹੁਤ ਹੀ ਮਤਲਬ ਸੰਵੇਦਨਸ਼ੀਲ ਕਮੇਟੀ ਸੀ, ਮੌਲਿਕ ਅਧਿਕਾਰਾਂ, ਘੱਟ ਗਿਣਤੀਆਂ ਤੇ ਕਬਾਇਲੀ ਖੇਤਰਾਂ ਬਾਰੇ ਸਲਾਹਕਾਰ ਕਮੇਟੀ। ਉਹਦੀ ਅਗਵਾਈ ਵੀ ਪਟੇਲ ਸਾਹਿਬ ਕੋਲ ਸੀ।
ਵਾਹ, ਇਹ ਤਾਂ ਬਹੁਤ ਵੱਡੀ ਜ਼ਿੰਮੇਵਾਰੀ ਸੀ।
ਹਾਂਜੀ, ਇਹ ਸਿਰਫ ਮੁਹਾਰਤ ਦੀ ਗੱਲ ਨਹੀਂ ਸੀ ਸ਼ਾਇਦ, ਉਹ ਸ਼ਕਤੀ ਸੰਤੁਲਨ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਵੀ ਸੀ ਇਸ ਵਿੱਚ।
ਤੇ ਡਾਕਟਰ ਰਾਜਿੰਦਰ ਪ੍ਰਸਾਦ, ਉਹ ਤਾਂ ਸੰਵਿਧਾਨ ਸਭਾ ਦੇ ਪ੍ਰਧਾਨ ਸਨ, ਉਹਨਾਂ ਕੋਲ ਕਿਹੜੀ ਕਮੇਟੀ ਸੀ?
ਉਹਨਾਂ ਨੂੰ ਸੰਚਾਲਨ ਕਮੇਟੀ, ਯਾਨੀ ਸਟੀਅਰਿੰਗ ਕਮੇਟੀ ਦਾ ਚੇਅਰਮੈਨ ਬਣਾਇਆ ਗਿਆ ਸੀ।
ਅੱਛਾ, ਇਹ ਵੀ ਸਮਝ ਆਉਂਦੀ ਹੈ, ਸਭਾ ਦੀ ਕਾਰਵਾਈ ਨੂੰ ਚਲਾਉਣਾ ਸੀ।
ਹਾਂਜੀ, ਬਿਲਕੁਲ। ਤੇ ਨਾਲ ਹੀ ਰੂਲਸ ਆਫ ਪ੍ਰੋਸੀਜਰ ਕਮੇਟੀ, ਯਾਨੀ ਨਿਯਮਾਂ ਵਾਲੀ ਕਮੇਟੀ, ਤੇ ਫਾਈਨਾਂਸ ਐਂਡ ਸਟਾਫ ਕਮੇਟੀ ਵੀ ਉਹਨਾਂ ਕੋਲ ਹੀ ਸੀ।
ਤਾਂ ਮੋਟੇ ਤੌਰ ਤੇ ਨਹਿਰੂ, ਪਟੇਲ, ਪ੍ਰਸਾਦ, ਇਹ ਤਿੰਨ ਮੁੱਖ ਧੁਰੇ ਹੋ ਗਏ।
ਹਾਂ, ਪਰ ਕੰਮ ਇਸ ਤੋਂ ਵੀ ਵੱਧ ਡੂੰਘਾ ਸੀ। ਜਿਵੇਂ ਤੁਸੀਂ ਪਹਿਲਾਂ ਕਿਹਾ, ਪਟੇਲ ਸਾਹਿਬ ਵਾਲੀ ਸਲਾਹਕਾਰ ਕਮੇਟੀ, ਉਹ ਇੰਨੀ ਵੱਡੀ ਸੀ ਕਿ ਉਹਦੇ ਥੱਲੇ ਕਈ ਸਬ ਕਮੇਟੀਆਂ ਬਣਾਈਆਂ ਗਈਆਂ।
ਓਹੋ, ਅੱਛਾ।
ਹਾਂਜੀ, ਜਿਵੇਂ ਮੌਲਿਕ ਅਧਿਕਾਰਾਂ ਲਈ ਇੱਕ ਵੱਖਰੀ ਸਬ ਕਮੇਟੀ ਸੀ, ਜਿਸ ਦੇ ਚੇਅਰਮੈਨ ਜੇਬੀ ਕ੍ਰਿਪਲਾਨੀ ਜੀ ਸਨ।
ਕ੍ਰਿਪਲਾਨੀ ਜੀ, ਹਾਂ, ਗਾਂਧੀਵਾਦੀ ਆਗੂ।
ਬਿਲਕੁਲ। ਤੇ ਇਸੇ ਤਰ੍ਹਾਂ ਘੱਟ ਗਿਣਤੀਆਂ ਲਈ ਸਬ ਕਮੇਟੀ ਦੇ ਮੁਖੀ ਐਚ ਸੀ ਮੁਖਰਜੀ ਸਨ। ਉਹ ਇੱਕ ਸਿੱਖਿਆ ਸ਼ਾਸਤਰੀ ਸਨ ਤੇ ਘੱਟ ਗਿਣਤੀਆਂ ਦੇ ਹੱਕਾਂ ਦੇ ਹਮਾਇਤੀ।
ਮਤਲਬ ਕਿੰਨੀ ਬਾਰੀਕੀ ਨਾਲ ਕੰਮ ਹੋ ਰਿਹਾ ਸੀ।
ਹਾਂਜੀ, ਇਹ ਇਹੀ ਦਰਸਾਉਂਦਾ ਹੈ।
ਇਸ ਦਾ ਮਤਲਬ ਹੈ ਕਿ ਕਮੇਟੀਆਂ ਦਾ ਇੱਕ ਪੂਰਾ ਨੈਟਵਰਕ ਸੀ, ਵੱਡੀਆਂ ਕਮੇਟੀਆਂ, ਫਿਰ ਉਹਨਾਂ ਦੇ ਅੰਦਰ ਛੋਟੀਆਂ ਕਮੇਟੀਆਂ ਖਾਸ ਕੰਮਾਂ ਲਈ।
ਬਿਲਕੁਲ।
ਸਾਡੇ ਨੋਟਸ 'ਚ ਕੁਝ ਹੋਰ ਕਮੇਟੀਆਂ ਦਾ ਵੀ ਜ਼ਿਕਰ ਹੈ, ਜਿਵੇਂ ਰਾਜਾਂ ਨਾਲ ਗੱਲਬਾਤ ਕਰਨ ਲਈ ਕਮੇਟੀ। ਇਸ ਦੇ ਮੁਖੀ ਵੀ ਨਹਿਰੂ ਜੀ ਸਨ।
ਹਾਂਜੀ, ਨਹਿਰੂ ਜੀ ਹੀ ਸਨ।
ਇੱਕ ਆਰਡਰ ਆਫ ਬਿਜ਼ਨਸ ਕਮੇਟੀ ਸੀ, ਕੇ ਐਮ ਮੁਨਸ਼ੀ ਜੀ ਦੀ ਅਗਵਾਈ 'ਚ। ਉਹ ਵੀ ਵੱਡੇ ਵਕੀਲ ਤੇ ਸਿਆਸਤਦਾਨ ਸਨ।
ਹਾਂ, ਤੇ ਕੁਝ ਖਾਸ ਮਕਸਦ ਵਾਲੀਆਂ, ਮਤਲਬ ਐਡ ਹੌਕ ਕਮੇਟੀਆਂ ਵੀ ਸਨ।
ਐਡ ਹੌਕ, ਯਾਨੀ ਆਰਜ਼ੀ।
ਹਾਂਜੀ, ਕਿਸੇ ਖਾਸ ਕੰਮ ਲਈ ਥੋੜੇ ਸਮੇਂ ਲਈ ਬਣਾਈਆਂ ਗਈਆਂ, ਜਿਵੇਂ ਰਾਸ਼ਟਰੀ ਝੰਡੇ ਲਈ ਇੱਕ ਐਡ ਹੌਕ ਕਮੇਟੀ ਬਣੀ ਸੀ, ਜਿਸ ਦੇ ਚੇਅਰਮੈਨ ਡਾਕਟਰ ਰਾਜਿੰਦਰ ਪ੍ਰਸਾਦ ਸਨ।
ਅੱਛਾ।
ਇੱਕ ਹੋਰ ਜ਼ਰੂਰੀ ad hoc committee Supreme Court ਤੇ ਸੀ। ਉਸ ਦੇ ਮੁਖੀ ਐਸ ਵਰਦਾਚਾਰੀ ਸਨ। ਉਹ ਸੰਵਿਧਾਨ ਸਭਾ ਦੇ ਮੈਂਬਰ ਨਹੀਂ ਸਨ, ਪਰ ਕਾਨੂੰਨੀ ਮਾਹਿਰ ਸਨ।
ਉਹ ਬਾਹਰੋਂ ਵੀ ਮਾਹਿਰ ਲਏ ਗਏ।
ਹਾਂਜੀ, ਇਸੇ ਤਰ੍ਹਾਂ ਨਾਗਰਿਕਤਾ ਤੇ ਵੀ ਐਡ ਹੌਕ ਕਮੇਟੀ ਸੀ। ਇਹ ਸਭ ਦੱਸਦਾ ਹੈ ਕਿ ਹਰ ਮੁੱਦੇ ਨੂੰ ਪੂਰਾ ਧਿਆਨ ਦਿੱਤਾ ਗਿਆ।
ਵਾਕਈ ਇੰਨੀਆਂ ਸਾਰੀਆਂ ਕਮੇਟੀਆਂ, ਲੱਗਦਾ ਕੰਮ ਬੜੀ ਵਿਉਂਤ ਨਾਲ ਕੀਤਾ ਹੈ। ਪਰ ਇੱਕ ਕਮੇਟੀ ਹੈ ਜਿਹਦਾ ਨਾਂ ਸਭ ਤੋਂ ਵੱਧ ਆਉਂਦਾ ਹੈ, ਜਿਹਨੂੰ ਸੰਵਿਧਾਨ ਦਾ ਖਰੜਾ ਤਿਆਰ ਕਰਨ ਦਾ ਸਿਹਰਾ ਦਿੱਤਾ ਜਾਂਦਾ ਹੈ, Drafting Committee.
ਹਾਂਜੀ। ਹਾਂ, ਬਿਲਕੁਲ, Drafting Committee.
ਇੱਥੇ ਆ ਕੇ ਗੱਲ ਹੋਰ ਵੀ ਗੰਭੀਰ ਹੋ ਜਾਂਦੀ ਹੈ, ਹੈ ਨਾ?
ਬਿਲਕੁਲ। Drafting Committee ਬਿਨਾਂ ਸ਼ੱਕ ਸਭ ਤੋਂ ਮਹੱਤਵਪੂਰਨ ਕਮੇਟੀਆਂ ਚੋਂ ਇੱਕ ਸੀ। ਇਹ ਉਨੱਤੀ ਅਗਸਤ ਉੱਨੀ ਸੌ ਸੰਤਾਲੀ ਨੂੰ ਬਣੀ ਸੀ।
ਆਜ਼ਾਦੀ ਤੋਂ ਸਿਰਫ ਦੋ ਹਫ਼ਤੇ ਬਾਅਦ।
ਹਾਂਜੀ, ਇਸ ਦਾ ਕੰਮ ਸੀ ਸੰਵਿਧਾਨ ਦਾ ਪਹਿਲਾ ਖਰੜਾ ਤਿਆਰ ਕਰਨਾ, ਜਿਹੜਾ ਬਾਕੀ ਕਮੇਟੀਆਂ ਦੀਆਂ ਸਿਫਾਰਸ਼ਾਂ ਤੇ ਸਭਾ 'ਚ ਹੋਈਆਂ ਬਹਿਸਾਂ ਤੇ ਆਧਾਰਿਤ ਹੋਵੇ।
ਤੇ ਇਸ ਦੇ ਚੇਅਰਮੈਨ ਸਭ ਜਾਣਦੇ ਨੇ, ਡਾਕਟਰ ਭੀਮ ਰਾਓ ਅੰਬੇਡਕਰ ਜੀ।
ਬਿਲਕੁਲ, ਉਹਨਾਂ ਨੂੰ ਉਹਨਾਂ ਦੀ ਕਾਨੂੰਨੀ ਸਮਝ ਤੇ ਸਮਾਜਿਕ ਨਿਆਂ ਲਈ ਵਚਨਬੱਧਤਾ ਕਰਕੇ ਚੁਣਿਆ ਗਿਆ ਸੀ।
ਡਾਕਟਰ ਅੰਬੇਡਕਰ ਤੋਂ ਇਲਾਵਾ ਹੋਰ ਕੌਣ ਸੀ ਇਸ ਕਮੇਟੀ 'ਚ? ਤੇ ਸਿਰਫ ਸੱਤ ਮੈਂਬਰਾਂ ਦੀ ਕਮੇਟੀ ਲਈ ਇਹ ਕੰਮ ਤਾਂ ਬਹੁਤ ਵੱਡਾ ਹੋਣਾ।
ਹਾਂ, ਇਹ ਸੱਚਮੁੱਚ ਹੈਰਾਨੀ ਵਾਲੀ ਗੱਲ ਹੈ। ਮੁੱਖ ਤੌਰ ਤੇ ਸੱਤ ਮੈਂਬਰ ਸਨ। ਡਾਕਟਰ ਅੰਬੇਡਕਰ ਤੋਂ ਇਲਾਵਾ ਐਨ ਗੋਪਾਲਾਸਵਾਮੀ ਅਯੰਗਰ, ਅल्लाਦੀ ਕ੍ਰਿਸ਼ਨਾਸਵਾਮੀ ਅಯ್ಯਰ।
ਵੱਡੇ ਕਾਨੂੰਨਦਾਨ ਸਨ ਉਹ।
ਹਾਂਜੀ, ਕੇ ਐਮ ਮੁਨਸ਼ੀ, ਜਿਨ੍ਹਾਂ ਦਾ ਜ਼ਿਕਰ ਪਹਿਲਾਂ ਵੀ ਆਇਆ, ਸੈਯਦ ਮੁਹੰਮਦ ਅਸਾਦੁੱਲਾ ਅਸਾਮ ਤੋਂ ਸਨ।
ਅੱਛਾ।
ਐਨ ਮਾਧਵ ਰਾਓ, ਇਹ ਬੀ ਐਲ ਮਿੱਤਰ ਜੀ ਦੀ ਥਾਂ ਤੇ ਆਏ ਸੀ ਕਿਉਂਕਿ ਉਹਨਾਂ ਦੀ ਸਿਹਤ ਠੀਕ ਨਹੀਂ ਸੀ ਰਹਿੰਦੀ।
ਓਕੇ।
ਤੇ ਟੀ ਟੀ ਕ੍ਰਿਸ਼ਨਾਮਾਚਾਰੀ, ਇਹ ਉੱਨੀ ਸੌ ਅਠਤਾਲੀ ਚ ਡੀ ਪੀ ਖੇਤਾਨ ਜੀ ਦੀ ਮੌਤ ਤੋਂ ਬਾਅਦ ਸ਼ਾਮਿਲ ਹੋਏ ਸਨ।
ਤਾਂ ਮਤਲਬ ਟੀਮ 'ਚ ਬਦਲਾਅ ਵੀ ਹੋਏ?
ਹਾਂਜੀ, ਭਾਵੇਂ ਮੈਂਬਰ ਘੱਟ ਸਨ, ਪਰ ਤਜਰਬਾ ਬਹੁਤ ਸੀ, ਕਾਨੂੰਨੀ ਤੇ ਪ੍ਰਸ਼ਾਸਨਿਕ।
ਚੁਣੌਤੀ ਸਿਰਫ ਖਰੜਾ ਲਿਖਣਾ ਨਹੀਂ ਸੀ।
ਹੋਰ ਕੀ ਸੀ?
ਸਭਾ ਦੇ ਅੰਦਰ ਜਿਹੜੇ ਵੱਖ-ਵੱਖ ਵਿਚਾਰ ਸੀ, ਉਹਨਾਂ 'ਚ ਸਹਿਮਤੀ ਬਣਾਉਣੀ।
ਹਾਂ, ਇਹ ਔਖਾ ਕੰਮ ਹੋਣਾ।
ਇਸ ਕਮੇਟੀ ਨੇ ਬਹੁਤ ਮਿਹਨਤ ਕੀਤੀ। ਲਗਭਗ ਛੇ ਮਹੀਨੇ ਲਗਾਤਾਰ ਕੰਮ ਕਰਕੇ ਫਰਵਰੀ ਉੱਨੀ ਸੌ ਅਠਤਾਲੀ 'ਚ ਪਹਿਲਾ ਖਰੜਾ ਪੇਸ਼ ਕੀਤਾ।
ਛੇ ਮਹੀਨਿਆਂ 'ਚ ਪਹਿਲਾ ਖਰੜਾ, ਕਮਾਲ ਹੈ। ਫਿਰ ਇਸ ਤੇ ਬਹਿਸ ਹੋਈ ਹੋਣੀ ਪੂਰੀ।
ਹਾਂਜੀ, ਲੰਬੀ ਬਹਿਸ ਹੋਈ, ਸੁਝਾਅ ਆਏ, ਬਦਲਾਅ ਕੀਤੇ ਗਏ।
ਤੇ ਆਖਿਰਕਾਰ ਸੰਵਿਧਾਨ ਕਦੋਂ ਤਿਆਰ ਹੋਇਆ ਤੇ ਕਦੋਂ ਲਾਗੂ ਹੋਇਆ? ਸਾਡੇ ਕੋਲ ਦੋ ਤਾਰੀਖਾਂ ਆਉਂਦੀਆਂ ਨੇ, ਛੱਬੀ ਨਵੰਬਰ ਉੱਨੀ ਸੌ ਉਣੰਜਾ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ। ਇਹਨਾਂ 'ਚ ਕੀ ਫਰਕ ਹੈ ਜੀ?
ਹਾਂ, ਇਹ ਦੋਵੇਂ ਤਾਰੀਖਾਂ ਬਹੁਤ ਅਹਿਮ ਨੇ ਤੇ ਅਕਸਰ ਲੋਕ ਇਹਨਾਂ ਬਾਰੇ ਥੋੜਾ ਉਲਝ ਜਾਂਦੇ ਨੇ।
ਹਾਂਜੀ।
ਛੱਬੀ ਨਵੰਬਰ ਉੱਨੀ ਸੌ ਉਣੰਜਾ, ਇਹ ਉਹ ਦਿਨ ਹੈ ਜਦੋਂ ਸੰਵਿਧਾਨ ਸਭਾ ਨੇ ਆਖਰੀ ਖਰੜੇ ਨੂੰ ਪਾਸ ਕਰ ਦਿੱਤਾ, ਯਾਨੀ ਸੰਵਿਧਾਨ ਨੂੰ ਅਪਣਾ ਲਿਆ, ਅਡਾਪਟਡ।
ਅੱਛਾ, ਇਸ ਦਿਨ ਨੂੰ ਹੁਣ ਆਪਾਂ ਸੰਵਿਧਾਨ ਦਿਵਸ ਵਜੋਂ ਮਨਾਉਂਦੇ ਹਾਂ।
ਬਿਲਕੁਲ। ਇਸ ਦਿਨ ਸੰਵਿਧਾਨ ਦੀ ਪ੍ਰਸਤਾਵਨਾ ਯਾਨੀ ਪ੍ਰੀਐਮਬਲ ਵਿੱਚ ਵੀ ਇਹੀ ਤਾਰੀਖ ਦਰਜ ਕੀਤੀ ਗਈ। ਜਦੋਂ ਸੰਵਿਧਾਨ ਅਪਣਾਇਆ ਗਿਆ, ਉਦੋਂ ਇਸ 'ਚ ਇੱਕ ਪ੍ਰਸਤਾਵਨਾ ਸੀ, ਬਾਈ ਭਾਗ, ਤਿੰਨ ਸੌ ਪਚਾਨਵੇਂ ਅਨੁਛੇਦ ਆਰਟੀਕਲਸ ਤੇ ਅੱਠ ਅਨੁਸੂਚੀਆਂ ਸਕੇਡਿਊਲਸ ਸਨ।
ਪਰ ਜੇ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਅਪਣਾ ਲਿਆ ਸੀ, ਤਾਂ ਫਿਰ ਗਣਤੰਤਰ ਦਿਵਸ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕਿਉਂ? ਦੋ ਮਹੀਨੇ ਬਾਅਦ?
ਹਾਂ, ਗੱਲ ਇਹ ਸੀ ਕਿ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਪੂਰਾ ਸੰਵਿਧਾਨ ਲਾਗੂ ਨਹੀਂ ਹੋਇਆ ਸੀ।
ਓਹੋ।
ਸਿਰਫ ਕੁਝ ਜ਼ਰੂਰੀ ਚੀਜ਼ਾਂ, ਜਿਵੇਂ ਨਾਗਰਿਕਤਾ ਸਿਟੀਜ਼ਨਸ਼ਿਪ ਦੇ ਨਿਯਮ, ਚੋਣਾਂ ਇਲੈਕਸ਼ਨਸ, ਆਰਜੀ ਸੰਸਦ ਪ੍ਰੋਵੀਜ਼ਨਲ ਪਾਰਲੀਮੈਂਟ ਤੇ ਕੁਝ ਹੋਰ ਆਰਜੀ ਪ੍ਰਬੰਧਾਂ ਵਾਲੇ ਆਰਟੀਕਲ ਉਸੇ ਦਿਨ ਲਾਗੂ ਹੋ ਗਏ ਸੀ।
ਮਤਲਬ ਜਿਨ੍ਹਾਂ ਦੀ ਫੌਰੀ ਲੋੜ ਸੀ।
ਹਾਂਜੀ, ਪਰ ਸੰਵਿਧਾਨ ਦਾ ਵੱਡਾ ਹਿੱਸਾ, ਪੂਰਾ ਢਾਂਚਾ, ਉਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਕੀਤਾ ਗਿਆ। ਇਸ ਦਿਨ ਨੂੰ ਕਮੈਂਸਮੈਂਟ ਡੇਟ ਕਹਿੰਦੇ ਨੇ।
ਤੇ ਇਸ ਦਿਨ ਤੋਂ ਭਾਰਤ ਪੂਰੀ ਤਰ੍ਹਾਂ ਗਣਰਾਜ ਬਣ ਗਿਆ।
ਬਿਲਕੁਲ, ਆਪਣਾ ਚੁਣਿਆ ਹੋਇਆ ਮੁਖੀ, ਰਾਸ਼ਟਰਪਤੀ, ਨਾ ਕਿ ਬ੍ਰਿਟਿਸ਼ ਤਾਜ ਦਾ ਕੋਈ ਨੁਮਾਇੰਦਾ।
ਤਾਂ ਫਿਰ ਛੱਬੀ ਜਨਵਰੀ ਦੀ ਤਾਰੀਖ ਹੀ ਕਿਉਂ ਚੁਣੀ? ਕੋਈ ਖਾਸ ਵਜ੍ਹਾ ਸੀ?
ਹਾਂ, ਇਹਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸਿਕ ਕਾਰਨ ਹੈ। ਛੱਬੀ ਜਨਵਰੀ ਉੱਨੀ ਸੌ ਤੀਹ ਨੂੰ ਹਾਂਜੀ, ਉੱਨੀ ਸੌ ਤੀਹ ਨੂੰ ਲਾਹੌਰ 'ਚ ਕਾਂਗਰਸ ਦਾ ਸੈਸ਼ਨ ਹੋਇਆ ਸੀ।
ਉੱਨੀ ਸੌ ਤੀਹ?
ਉਸ ਤੋਂ ਬਾਅਦ ਪੂਰੇ ਦੇਸ਼ 'ਚ ਪੂਰਨ ਸਵਰਾਜ ਦਿਵਸ ਮਨਾਇਆ ਗਿਆ ਸੀ।
ਅੱਛਾ, ਮੁਕੰਮਲ ਆਜ਼ਾਦੀ ਦਾ ਐਲਾਨ।
ਹਾਂਜੀ, ਉਸ ਇਤਿਹਾਸਿਕ ਦਿਨ ਨੂੰ ਯਾਦ ਰੱਖਣ ਲਈ, ਉਹਨੂੰ ਸਨਮਾਨ ਦੇਣ ਲਈ ਸੰਵਿਧਾਨ ਨਿਰਮਾਤਾਵਾਂ ਨੇ ਫੈਸਲਾ ਕੀਤਾ ਕਿ ਸੰਵਿਧਾਨ ਨੂੰ ਛੱਬੀ ਜਨਵਰੀ ਨੂੰ ਹੀ ਲਾਗੂ ਕੀਤਾ ਜਾਵੇ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੈ। ਇਹ ਸਿਰਫ ਤਾਰੀਖ ਨਹੀਂ, ਇੱਕ ਭਾਵਨਾ ਜੁੜੀ ਹੋਈ ਹੈ।
ਬਿਲਕੁਲ, ਆਜ਼ਾਦੀ ਦੇ ਸੰਘਰਸ਼ ਨਾਲ ਇੱਕ ਸਿੱਧਾ ਜੋੜ।
ਅੱਛਾ, ਹੁਣ ਕੁਝ ਹੋਰ ਤੱਥਾਂ ਤੇ ਆਉਂਦੇ ਹਾਂ ਜਿਹੜੇ ਇਹ ਸਾਰੀ ਕਹਾਣੀ ਨੂੰ ਹੋਰ ਦਿਲਚਸਪ ਬਣਾਉਂਦੇ ਨੇ। ਜਿਵੇਂ ਕਿ ਇਸ ਪੂਰੇ ਕੰਮ 'ਚ ਟਾਈਮ ਕਿੰਨਾ ਲੱਗਾ?
ਹਾਂ, ਟਾਈਮ ਤਾਂ ਕਾਫੀ ਲੱਗਾ। ਪਹਿਲੀ ਮੀਟਿੰਗ ਹੋਈ ਸੀ ਨੌਂ ਦਸੰਬਰ ਉੱਨੀ ਸੌ ਛਿਆਲੀ ਨੂੰ।
ਹਾਂਜੀ।
ਤੇ ਸੰਵਿਧਾਨ ਅਪਣਾਇਆ ਗਿਆ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ। ਇਸ ਸਾਰੇ ਸਮੇਂ ਦੌਰਾਨ ਕੁੱਲ ਦੋ ਸਾਲ ਗਿਆਰਾਂ ਮਹੀਨੇ ਤੇ ਅਠਾਰਾਂ ਦਿਨ ਲੱਗੇ।
ਦੋ ਸਾਲ ਗਿਆਰਾਂ ਮਹੀਨਾ ਅਠਾਰਾਂ ਦਿਨ, ਲਗਭਗ ਤਿੰਨ ਸਾਲ।
ਹਾਂਜੀ, ਇਹ ਦੱਸਦਾ ਹੈ ਕਿ ਕਿੰਨੀ ਗੰਭੀਰਤਾ ਨਾਲ, ਕਿੰਨੀ ਬਾਰੀਕੀ ਨਾਲ ਕੰਮ ਹੋਇਆ।
ਤੇ ਖਰਚਾ? ਖਰਚੇ ਬਾਰੇ ਵੀ ਕੁਝ ਪਤਾ ਲੱਗਾ?
ਹਾਂ, ਉਸ ਵੇਲੇ ਦੇ ਹਿਸਾਬ ਨਾਲ ਲਗਭਗ ਚੌਂਹਠ ਲੱਖ ਰੁਪਏ ਖਰਚ ਹੋਏ ਸਨ।
ਚੌਂਹਠ ਲੱਖ, ਉਸ ਜ਼ਮਾਨੇ 'ਚ ਤਾਂ ਇਹ ਬਹੁਤ ਵੱਡੀ ਰਕਮ ਹੋਣੀ।
ਬਹੁਤ ਵੱਡੀ ਰਕਮ ਸੀ ਜੀ।
ਕੁਝ ਹੋਰ ਅਹਿਮ ਤਾਰੀਖਾਂ ਵੀ ਨੇ ਸਾਡੇ ਨੋਟਸ 'ਚ, ਜਿਵੇਂ ਆਜ਼ਾਦੀ ਤੋਂ ਬਾਅਦ ਸੰਵਿਧਾਨ ਸਭਾ ਦੀ ਪਹਿਲੀ ਮੀਟਿੰਗ ਇਕੱਤੀ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਹੋਈ। ਇਹ ਕਿਉਂ ਖਾਸ ਹੈ?
ਇਹ ਇਸ ਲਈ ਖਾਸ ਹੈ ਕਿਉਂਕਿ ਵੰਡ ਤੋਂ ਬਾਅਦ ਸਭਾ ਦੀ ਬਣਤਰ ਬਦਲ ਗਈ ਸੀ। ਪਾਕਿਸਤਾਨ ਵਾਲੇ ਇਲਾਕਿਆਂ ਦੇ ਮੈਂਬਰ ਹੁਣ ਇਸ ਦਾ ਹਿੱਸਾ ਨਹੀਂ ਸੀ ਰਹੇ ਤੇ ਨਵੀਂ ਵੰਡੀ ਹੋਈ ਸਭਾ ਦੀ ਪਹਿਲੀ ਮੀਟਿੰਗ ਸੀ।
ਓਕੇ, ਸਮਝ ਗਿਆ।
ਤੇ ਕੁਝ ਹੋਰ ਫੈਸਲੇ ਵੀ ਇਸੇ ਦੌਰਾਨ ਹੋਏ, ਜਿਵੇਂ ਮਈ ਉੱਨੀ ਸੌ ਉਣੰਜਾ ਵਿੱਚ ਭਾਰਤ ਨੇ ਕਾਮਨਵੈਲਥ ਯਾਨੀ ਰਾਸ਼ਟਰਮੰਡਲ ਦੀ ਮੈਂਬਰਸ਼ਿਪ ਜਾਰੀ ਰੱਖਣ ਦਾ ਫੈਸਲਾ ਕੀਤਾ।
ਪਰ ਇੱਕ ਆਜ਼ਾਦ ਗਣਰਾਜ ਵਜੋਂ।
ਹਾਂਜੀ, ਬਿਲਕੁਲ। ਤੇ ਰਾਸ਼ਟਰੀ ਝੰਡਾ, ਜਿਵੇਂ ਪਹਿਲਾਂ ਗੱਲ ਹੋਈ ਸੀ, ਉਹ ਸੰਵਿਧਾਨ ਸਭਾ ਨੇ ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਹੀ ਅਪਣਾ ਲਿਆ ਸੀ, ਆਜ਼ਾਦੀ ਤੋਂ ਵੀ ਪਹਿਲਾਂ।
ਅੱਛਾ, ਤੇ ਰਾਸ਼ਟਰੀ ਗੀਤ ਜਨਗਣ ਮਨ ਤੇ ਰਾਸ਼ਟਰੀ ਗਾਣ ਵੰਦੇ ਮਾਤਰਮ?
ਇਹ ਦੋਵੇਂ ਚੌਵੀ ਜਨਵਰੀ ਉੱਨੀ ਸੌ ਪੰਜਾਹ ਨੂੰ ਅਪਣਾਏ ਗਏ।
ਗਣਤੰਤਰ ਦਿਵਸ ਤੋਂ ਦੋ ਦਿਨ ਪਹਿਲਾਂ।
ਹਾਂਜੀ, ਇਹ ਉਹੀ ਦਿਨ ਸੀ ਜਦੋਂ ਸੰਵਿਧਾਨ ਸਭਾ ਦੀ ਆਖਰੀ ਮੀਟਿੰਗ ਹੋਈ ਸੀ ਤੇ ਇਸੇ ਮੀਟਿੰਗ 'ਚ ਡਾਕਟਰ ਰਾਜੇਂਦਰ ਪ੍ਰਸਾਦ ਜੀ ਨੂੰ ਭਾਰਤ ਦਾ ਪਹਿਲਾ ਰਾਸ਼ਟਰਪਤੀ ਚੁਣਿਆ ਗਿਆ ਸੀ।
ਇੱਕੋ ਦਿਨ ਕਿੰਨੀਆਂ ਅਹਿਮ ਗੱਲਾਂ ਹੋਈਆਂ।
ਬਿਲਕੁਲ। ਤੇ ਇਸੇ ਦਿਨ ਹਾਜ਼ਰ ਦੋ ਸੌ ਚੁਰਾਸੀ ਮੈਂਬਰਾਂ ਨੇ ਸੰਵਿਧਾਨ ਦੀਆਂ ਤਿੰਨ ਕਾਪੀਆਂ ਤੇ ਦਸਤਖਤ ਕੀਤੇ, ਦੋ ਅੰਗਰੇਜ਼ੀ 'ਚ ਤੇ ਇੱਕ ਹਿੰਦੀ 'ਚ।
ਕੁੱਲ ਮੈਂਬਰ ਦੋ ਸੌ ਨੜਿੰਨਵੇਂ ਸਨ ਉਸ ਵੇਲੇ।
ਹਾਂਜੀ, ਵੰਡ ਤੋਂ ਬਾਅਦ ਦੋ ਸੌ ਨੜਿੰਨਵੇਂ ਰਹਿ ਗਏ ਸਨ।
ਹੁਣ ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਬਾਰੇ ਸ਼ਾਇਦ ਘੱਟ ਲੋਕ ਜਾਣਦੇ ਹੋਣ, ਜਿਵੇਂ ਸੰਵਿਧਾਨ ਸਭਾ ਦਾ ਕੋਈ ਨਿਸ਼ਾਨ ਜਾਂ ਮੋਹਰ ਸੀ?
ਹਾਂ, ਬਿਲਕੁਲ ਸੀ। ਸੰਵਿਧਾਨ ਸਭਾ ਦਾ ਪ੍ਰਤੀਕ ਇੱਕ ਹਾਥੀ ਸੀ।
ਹਾਥੀ ਕਿਉਂ?
ਸ਼ਾਇਦ ਭਾਰਤ ਦੇ ਵਿਸ਼ਾਲ ਆਕਾਰ, ਸ਼ਕਤੀ ਤੇ ਸਥਿਰਤਾ ਦਾ ਪ੍ਰਤੀਕ ਸਮਝਿਆ ਗਿਆ ਹੋਵੇ।
ਦਿਲਚਸਪ ਹੈ। ਹੋਰ ਕੋਈ ਅਹਿਮ ਨਾਂ ਜਿਨ੍ਹਾਂ ਦਾ ਜ਼ਿਕਰ ਹੋਣਾ ਚਾਹੀਦਾ?
ਹਾਂਜੀ, ਦੋ ਨਾਂ ਬਹੁਤ ਜ਼ਰੂਰੀ ਨੇ। ਇੱਕ ਸਰ ਬੀ ਐਨ ਰਾਓ।
ਹਾਂ, ਸੁਣਿਆ ਨਾਂ।
ਉਹ ਬਹੁਤ ਵੱਡੇ ਜੱਜ ਤੇ ਕੂਟਨੀਤਿਕ ਸਨ। ਉਹਨਾਂ ਨੂੰ ਸੰਵਿਧਾਨ ਸਭਾ ਦਾ ਸੰਵਿਧਾਨਿਕ ਸਲਾਹਕਾਰ, ਕਨਸਟੀਟਿਊਸ਼ਨਲ ਐਡਵਾਈਜ਼ਰ ਬਣਾਇਆ ਗਿਆ ਸੀ। ਉਹਨਾਂ ਨੇ ਸ਼ੁਰੂਆਤੀ ਖਰੜਾ ਬਣਾਉਣ 'ਚ ਬਹੁਤ ਮਦਦ ਕੀਤੀ ਸੀ, ਜਿਹਦੇ ਤੇ ਫਿਰ Drafting Committee ਨੇ ਕੰਮ ਕੀਤਾ।
ਅੱਛਾ, ਮਤਲਬ ਉਹਨਾਂ ਦਾ ਰੋਲ ਵੀ ਬਹੁਤ ਵੱਡਾ ਸੀ।
ਬਹੁਤ ਵੱਡਾ। ਤੇ ਦੂਜਾ ਨਾਂ ਐਚ ਵੀ ਆਰ ਅਯੰਗਰ, ਉਹ ਸੰਵਿਧਾਨ ਸਭਾ ਦੇ ਸਕੱਤਰ ਸਨ।
ਓਕੇ, ਪਰ ਮੇਰੇ ਲਈ ਸਭ ਤੋਂ ਦਿਲਚਸਪ ਗੱਲ ਜਿਹੜੀ ਸਾਹਮਣੇ ਆਈ ਹੈ, ਉਹ ਹੈ ਸੰਵਿਧਾਨ ਨੂੰ ਹੱਥ ਨਾਲ ਲਿਖਣ ਵਾਲੇ ਕੈਲੀਗ੍ਰਾਫਰ ਦੀ।
ਹਾਂਜੀ, ਇਹ ਬਹੁਤ ਖਾਸ ਗੱਲ ਹੈ।
ਮਤਲਬ ਸਾਡਾ ਮੂਲ ਸੰਵਿਧਾਨ ਛਪਿਆ ਨਹੀਂ, ਹੱਥ ਨਾਲ ਲਿਖਿਆ ਗਿਆ। ਕੌਣ ਸਨ ਉਹ?
ਉਹ ਸਨ ਪ੍ਰੇਮ ਬਿਹਾਰੀ ਨਾਰਾਇਣ ਰਾਏਜ਼ਾਦਾ, ਦਿੱਲੀ ਦੇ ਮਸ਼ਹੂਰ ਕੈਲੀਗ੍ਰਾਫਰ ਸਨ।
ਰਾਇਜ਼ਾਦਾ?
ਹਾਂਜੀ, ਜਦੋਂ ਪ੍ਰਧਾਨ ਮੰਤਰੀ ਨਹਿਰੂ ਜੀ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਸੰਵਿਧਾਨ ਨੂੰ ਖੂਬਸੂਰਤ ਇਟੈਲਿਕ ਸਟਾਈਲ 'ਚ ਲਿਖ ਦੇਣ, ਤਾਂ ਉਹ ਬਹੁਤ ਖੁਸ਼ ਹੋਏ।
ਹਾਂ, ਮਾਣ ਵਾਲੀ ਗੱਲ ਸੀ।
ਪਰ ਕਹਾਣੀ ਇਹ ਹੈ ਕਿ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਇਸ ਕੰਮ ਦਾ ਕੀ ਮਿੰਨਤਾਨਾ ਲੈਣਗੇ, ਤਾਂ ਉਹਨਾਂ ਨੇ ਪੈਸੇ ਲੈਣ ਤੋਂ ਮਨਾ ਕਰ ਦਿੱਤਾ।
ਕੋਈ ਪੈਸਾ ਨਹੀਂ, ਇੰਨੇ ਵੱਡੇ ਕੰਮ ਲਈ?
ਜੀ ਹਾਂ, ਕੋਈ ਪੈਸਾ ਨਹੀਂ। ਉਹਨਾਂ ਦੀ ਸਿਰਫ ਇੱਕ ਸ਼ਰਤ ਸੀ।
ਕੀ ਸ਼ਰਤ ਸੀ?
ਕਿ ਉਹ ਸੰਵਿਧਾਨ ਦੇ ਹਰ ਪੰਨੇ ਤੇ ਆਪਣਾ ਨਾਮ ਲਿਖਣਗੇ।
ਹਰ ਪੰਨੇ ਤੇ?
ਹਾਂਜੀ, ਤੇ ਆਖਰੀ ਪੰਨੇ ਤੇ ਆਪਣੇ ਨਾਮ ਦੇ ਨਾਲ ਆਪਣੇ ਦਾਦਾ ਜੀ ਦਾ ਨਾਮ ਵੀ ਲਿਖਣਗੇ, ਜਿਨ੍ਹਾਂ ਨੇ ਉਹਨਾਂ ਨੂੰ ਕੈਲੀਗ੍ਰਾਫੀ ਸਿਖਾਈ ਸੀ।
ਤੇ ਸ਼ਰਤ ਮੰਨ ਲਈ ਗਈ?
ਹਾਂਜੀ, ਮੰਨ ਲਈ ਗਈ। ਇਹ ਗੱਲ ਸਿਰਫ ਦਿਲਚਸਪ ਨਹੀਂ, ਇਹ ਦੱਸਦੀ ਹੈ ਕਿ ਸੰਵਿਧਾਨ ਬਣਾਉਣਾ ਸਿਰਫ ਕੋਈ ਸਿਆਸੀ ਜਾਂ ਕਾਨੂੰਨੀ ਕੰਮ ਨਹੀਂ ਸੀ।
ਬਿਲਕੁਲ।
ਇਹ ਦੇਸ਼ ਭਗਤੀ, ਸਮਰਪਣ ਤੇ ਕਲਾ ਦਾ ਵੀ ਸੁਮੇਲ ਸੀ। ਲੋਕਾਂ ਨੇ ਇਹਨੂੰ ਇੱਕ ਮਾਣ ਵਾਲਾ ਕੰਮ ਸਮਝਿਆ।
ਵਾਕਈ ਬਹੁਤ ਪ੍ਰੇਰਨਾਦਾਇਕ ਹੈ। ਕੀ ਹਿੰਦੀ ਵਾਲਾ ਸੰਸਕਰਣ ਵੀ ਹੱਥ ਨਾਲ ਲਿਖਿਆ ਗਿਆ ਸੀ?
ਹਾਂਜੀ, ਮੂਲ ਸੰਵਿਧਾਨ ਦਾ ਹਿੰਦੀ ਸੰਸਕਰਣ ਵੀ ਹੱਥ ਲਿਖਤ ਹੈ। ਉਹਦੀ ਕੈਲੀਗ੍ਰਾਫੀ ਵਸੰਤ ਕ੍ਰਿਸ਼ਨ ਵੈਦਿਆ ਜੀ ਨੇ ਕੀਤੀ ਸੀ।
ਅੱਛਾ।
ਤੇ ਇੰਨਾ ਹੀ ਨਹੀਂ, ਮੂਲ ਸੰਵਿਧਾਨ ਦੇ ਪੰਨਿਆਂ ਨੂੰ ਸਜਾਇਆ ਵੀ ਗਿਆ ਸੀ ਸ਼ਾਂਤੀ ਨਿਕੇਤਨ ਦੇ ਮਸ਼ਹੂਰ ਕਲਾਕਾਰਾਂ ਨੇ।
ਸ਼ਾਂਤੀ ਨਿਕੇਤਨ, ਟੈਗੋਰ ਵਾਲਾ?
ਹਾਂਜੀ, ਜਿਵੇਂ ਨੰਦ ਲਾਲ ਬੋਸ ਤੇ ਬਿਓਹਰ ਰਾਮਮਨੋਹਰ ਸਿਨਹਾ। ਉਹਨਾਂ ਨੇ ਬਹੁਤ ਸੁੰਦਰ ਚਿੱਤਰ ਬਣਾਏ। ਹਰ ਭਾਗ ਦੀ ਸ਼ੁਰੂਆਤ ਇੱਕ ਕਲਾਕ੍ਰਿਤੀ ਨਾਲ ਹੁੰਦੀ ਹੈ ਜੋ ਭਾਰਤ ਦੇ ਇਤਿਹਾਸ ਤੇ ਸੱਭਿਆਚਾਰ ਨੂੰ ਦਰਸਾਉਂਦੀ ਹੈ।
ਮਤਲਬ ਸਾਡਾ ਸੰਵਿਧਾਨ ਸਿਰਫ ਕਾਨੂੰਨ ਦੀ ਕਿਤਾਬ ਨਹੀਂ, ਇੱਕ ਆਰਟ ਦਾ ਨਮੂਨਾ ਵੀ ਹੈ।
ਬਿਲਕੁਲ, ਕਲਾ ਦਾ ਇੱਕ ਅਨਮੋਲ ਨਮੂਨਾ।
ਇਹ ਸਾਰੀ ਜਾਣਕਾਰੀ ਸੁਣ ਕੇ ਤਾਂ ਐਂ ਲੱਗਦਾ ਜਿਵੇਂ ਆਪਾਂ ਸਿਰਫ ਕਮੇਟੀਆਂ ਬਾਰੇ ਨਹੀਂ, ਇੱਕ ਪੂਰੇ ਯੁੱਗ ਦੇ ਬਣਨ ਦੀ ਕਹਾਣੀ ਸੁਣ ਰਹੇ ਹਾਂ।
ਹਾਂਜੀ, ਕੁਝ ਇਸ ਤਰ੍ਹਾਂ ਹੀ ਹੈ।
ਤਾਂ ਇਸ ਸਾਰੀ ਚਰਚਾ ਦਾ, ਇਸ ਪੜਚੋਲ ਦਾ ਨਿਚੋੜ ਕੀ ਨਿਕਲਦਾ ਹੈ? ਮੁੱਖ ਤੌਰ ਤੇ ਕੀ ਸਿੱਖਿਆ ਆਪਾਂ?
ਦੇਖੋ, ਪਹਿਲਾ ਤੇ ਸਭ ਤੋਂ ਵੱਡਾ ਨਿਚੋੜ ਇਹ ਹੈ ਕਿ ਭਾਰਤ ਦਾ ਸੰਵਿਧਾਨ ਬਣਾਉਣਾ ਇੱਕ ਬਹੁਤ ਹੀ ਵੱਡਾ, ਗੁੰਝਲਦਾਰ ਤੇ ਮਹੱਤਵਪੂਰਨ ਕੰਮ ਸੀ।
ਹਾਂ, ਇਹ ਤਾਂ ਹੈਗਾ ਹੀ ਸੀ।
ਤੇ ਇਸ ਨੂੰ ਸਹੀ ਤਰੀਕੇ ਨਾਲ ਕਰਨ ਲਈ ਸੰਵਿਧਾਨ ਸਭਾ ਨੇ ਕਮੇਟੀਆਂ ਦਾ ਇੱਕ ਪੂਰਾ ਸਿਸਟਮ ਬਣਾਇਆ, ਤਾਂ ਕਿ ਕੰਮ ਵੰਡਿਆ ਜਾ ਸਕੇ ਤੇ ਹਰ ਮੁੱਦੇ ਤੇ ਡੂੰਘਾਈ ਨਾਲ ਵਿਚਾਰ ਹੋ ਸਕੇ।
ਦੂਜਾ, ਆਪਾਂ ਦੇਖਿਆ ਕਿ ਨਹਿਰੂ ਜੀ, ਪਟੇਲ ਸਾਹਿਬ, ਡਾਕਟਰ ਰਾਜੇਂਦਰ ਪ੍ਰਸਾਦ ਤੇ ਖਾਸ ਕਰਕੇ ਡਾਕਟਰ ਅੰਬੇਡਕਰ ਵਰਗੇ ਵੱਡੇ ਆਗੂਆਂ ਨੇ ਇਹਨਾਂ ਕਮੇਟੀਆਂ ਦੀ ਅਗਵਾਈ ਕੀਤੀ।
ਹਾਂਜੀ।
ਤੇ Drafting Committee ਡਾਕਟਰ ਅੰਬੇਡਕਰ ਦੀ ਅਗਵਾਈ ਹੇਠ ਨੇ ਸੰਵਿਧਾਨ ਦਾ ਖਰੜਾ ਬਣਾਉਣ 'ਚ ਸਭ ਤੋਂ ਅਹਿਮ ਭੂਮਿਕਾ ਨਿਭਾਈ। ਤਾਂਹੀਓ ਉਹਨਾਂ ਨੂੰ ਭਾਰਤੀ ਸੰਵਿਧਾਨ ਦਾ ਪਿਤਾਮਾ ਕਿਹਾ ਜਾਂਦਾ ਹੈ।
ਬਿਲਕੁਲ। ਤੀਜੀ ਗੱਲ, ਦੋ ਤਾਰੀਖਾਂ ਯਾਦ ਰੱਖਣ ਵਾਲੀਆਂ ਨੇ: ਛੱਬੀ ਨਵੰਬਰ ਉੱਨੀ ਸੌ ਉਣੰਜਾ, ਜਦੋਂ ਸੰਵਿਧਾਨ ਅਪਣਾਇਆ ਗਿਆ, ਯਾਨੀ ਸੰਵਿਧਾਨ ਦਿਵਸ।
ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ, ਜਦੋਂ ਇਹ ਲਾਗੂ ਹੋਇਆ, ਯਾਨੀ ਗਣਤੰਤਰ ਦਿਵਸ।
ਹਾਂਜੀ, ਤੇ ਇਸ ਸਾਰੇ ਕੰਮ 'ਚ ਦੋ ਸਾਲ, ਗਿਆਰਾਂ ਮਹੀਨੇ, ਅਠਾਰਾਂ ਦਿਨ ਲੱਗੇ ਤੇ ਖਰਚਾ ਆਇਆ ਲਗਭਗ ਚੌਂਹਠ ਲੱਖ ਰੁਪਏ।
ਤੇ ਅਖੀਰ 'ਚ ਕੁਝ ਦਿਲਚਸਪ ਗੱਲਾਂ, ਜਿਵੇਂ ਸੰਵਿਧਾਨ ਸਭਾ ਦਾ ਨਿਸ਼ਾਨ ਹਾਥੀ ਤੇ ਮੂਲ ਸੰਵਿਧਾਨ ਦਾ ਹੱਥ ਨਾਲ ਲਿਖਿਆ ਜਾਣਾ ਤੇ ਸਜਾਇਆ ਜਾਣਾ।
ਹਾਂ, ਇਹ ਗੱਲਾਂ ਯਾਦ ਦਿਲਵਾਉਂਦੀਆਂ ਨੇ ਕਿ ਇਹ ਸਿਰਫ ਇੱਕ ਸੁੱਕਾ ਕਾਨੂੰਨੀ ਕੰਮ ਨਹੀਂ ਸੀ।
ਬਿਲਕੁਲ, ਇਸ 'ਚ ਦੇਸ਼ ਬਣਾਉਣ ਦਾ ਜਜ਼ਬਾ ਸੀ, ਕਲਾ ਸੀ, ਸਮਰਪਣ ਸੀ।
ਇਹ ਸਾਰੇ ਨੁਕਤੇ ਮਿਲ ਕੇ ਦੱਸਦੇ ਨੇ ਕਿ ਕਿਵੇਂ ਵੱਖ-ਵੱਖ ਵਿਚਾਰਾਂ ਤੇ ਹਿੱਤਾਂ ਵਾਲੇ ਲੋਕਾਂ ਨੇ ਮਿਲ ਕੇ, ਬਹਿਸ ਕਰਕੇ, ਸਹਿਮਤੀ ਬਣਾ ਕੇ ਇੱਕ ਅਜਿਹਾ ਦਸਤਾਵੇਜ਼ ਤਿਆਰ ਕੀਤਾ ਜੋ ਅੱਜ ਵੀ ਭਾਰਤ ਵਰਗੇ ਵੱਡੇ ਤੇ ਵੰਡ-ਸੁਵੰਨੇ ਦੇਸ਼ ਦੀ ਅਗਵਾਈ ਕਰ ਰਿਹਾ ਹੈ। ਇਹ ਕਮੇਟੀਆਂ ਉਸ ਸਾਂਝੇ ਯਤਨ ਦਾ ਢਾਂਚਾ ਸਨ।
ਇੱਕ ਗੱਲ ਜਿਸ ਤੇ ਹੋਰ ਸੋਚਿਆ ਜਾ ਸਕਦਾ ਹੈ ਤੇ ਜਿਸ ਦਾ ਜ਼ਿਕਰ ਸ਼ਾਇਦ ਸਿੱਧਾ ਸਾਡੇ ਨੋਟਸ 'ਚ ਨਹੀਂ, ਪਰ ਇਹਨਾਂ ਤੱਥਾਂ ਤੋਂ ਨਿਕਲਦੀ ਹੈ, ਉਹ ਇਹ ਕਿ ਇਹ ਸਾਰੀਆਂ ਵੱਖ-ਵੱਖ ਕਮੇਟੀਆਂ, ਕੋਈ ਕੇਂਦਰ ਤੇ, ਕੋਈ ਸੂਬਿਆਂ ਤੇ, ਕੋਈ ਮੌਲਿਕ ਅਧਿਕਾਰਾਂ ਤੇ, ਕੋਈ ਘੱਟ ਗਿਣਤੀਆਂ ਤੇ, ਇਹਨਾਂ ਸਾਰਿਆਂ ਨੇ ਆਪਸ 'ਚ ਤਾਲਮੇਲ ਕਿਵੇਂ ਬਣਾਇਆ ਹੋਵੇਗਾ?
ਹਾਂਜੀ। ਹੂੰ, ਇਹ ਬਹੁਤ ਅਹਿਮ ਸਵਾਲ ਹੈ।
ਕਿਵੇਂ ਪੱਕਾ ਕੀਤਾ ਗਿਆ ਹੋਵੇਗਾ ਕਿ ਇੱਕ ਕਮੇਟੀ ਦੀ ਸਿਫਾਰਿਸ਼ ਦੂਜੀ ਨਾਲ ਟਕਰਾ ਨਾ ਜਾਵੇ? ਇੰਨੀਆਂ ਵੱਖ-ਵੱਖ ਵਿਚਾਰਧਾਰਾਵਾਂ, ਖੇਤਰੀ ਹਿੱਤ, ਉਹਨਾਂ ਸਭ ਨੂੰ ਇੱਕ ਸਾਂਝੇ ਡਾਕੂਮੈਂਟ 'ਚ ਇਕੱਠਾ ਕਰਨਾ, ਇਹ ਆਪਣੇ ਆਪ 'ਚ ਬਹੁਤ ਵੱਡੀ ਕਾਮਯਾਬੀ ਸੀ। ਇਸ ਦੇ ਪਿੱਛੇ ਦਾ ਮੈਨੇਜਮੈਂਟ ਕਿਵੇਂ ਚੱਲਿਆ ਹੋਵੇਗਾ?
ਇਹ ਬਹੁਤ ਵਾਜਬ ਤੇ ਡੂੰਘਾ ਸਵਾਲ ਹੈ। ਇਸ ਤਾਲਮੇਲ ਨੂੰ ਬਣਾਉਣ 'ਚ ਮੇਰਾ ਖਿਆਲ ਹੈ ਸੰਵਿਧਾਨ ਸਭਾ ਦੇ ਪ੍ਰਧਾਨ ਡਾਕਟਰ ਪ੍ਰਸਾਦ, ਸੰਵਿਧਾਨਿਕ ਸਲਾਹਕਾਰ ਬੀ ਐਨ ਰਾਓ ਤੇ ਖੁਦ Drafting Committee ਨੇ ਬਹੁਤ ਵੱਡਾ ਰੋਲ ਅਦਾ ਕੀਤਾ ਹੋਣਾ, ਕਿਉਂਕਿ Drafting Committee ਹੀ ਸਾਰੀਆਂ ਰਿਪੋਰਟਾਂ ਨੂੰ ਇਕੱਠਾ ਕਰ ਰਹੀ ਸੀ।
ਹਾਂ, ਹੋ ਸਕਦਾ ਹੈ।
ਪਰ ਇਸ ਪਿੱਛੇ ਦੀ ਅਸਲ ਕਹਾਣੀ, ਅੰਦਰੂਨੀ ਕਾਰਜ ਪ੍ਰਣਾਲੀ, ਯਕੀਨਨ ਹੋਰ ਖੋਜ ਦਾ ਵਿਸ਼ਾ ਹੈ ਤੇ ਇਹ ਉਸ ਦੌਰ ਦੇ ਆਗੂਆਂ ਦੀ ਦੂਰਅੰਦੇਸ਼ੀ ਤੇ ਮਿਲ ਕੇ ਕੰਮ ਕਰਨ ਦੀ ਭਾਵਨਾ ਦਾ ਸਬੂਤ ਤਾਂ ਹੈ ਹੀ।